ਦਾਸ ਬਾਬਾ ਲਾਲ ਸਿੰਘ ਭੀਖੀ ਸੰਤ ਸਮਾਜ ਵੱਲੋਂ ਜੋ ਧਰਮ ਪ੍ਰਚਾਰ ਦੀ ਲਹਿਰ ਚੱਲੀ ਹੋਈ ਆ, ਅੱਜ 23 ਤਰੀਕ ਪੰਜਵੇਂ ਮਹੀਨੇ ਦੀ 2025, ਪਿੰਡ ਗੁਰਨੇ ਕਲਾਂ ਦੇ ਗੁਰੂ ਘਰ ਬਾਹਰਲਾ ਸੜਕ ਵਾਲੇ ਤੇ ਦਾਸ ਨੇ ਬੇਨਤੀਆਂ ਕੀਤੀਆਂ ਸੰਗਤਾਂ ਦੇ ਚਰਨਾਂ 'ਚ ਕਿ ਆਪਾਂ ਆਪਣੀ ਨਵੀਂ ਪੀੜ੍ਹੀ ਨੂੰ ਨਸ਼ੇ ਵਿਸ਼ਿਆਂ ਤੋਂ ਬਚਾਈਏ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਈਏ, ਸਾਰੇ ਆਪਾਂ ਏਕਾ ਰੱਖੀਏ। ਅੱਜ ਸਾਡੇ ਪੰਜਾਬ ਦੇ ਵਿੱਚ ਸਾਡੇ ਪਾਣੀਆਂ ਤੇ ਸਾਡੀਆਂ ਜ਼ਮੀਨਾਂ ਤੇ ਡਾਕੇ ਵੱਜ ਰਹੇ ਆ, ਇਹਨਾਂ ਨੂੰ ਰੋਕਣ ਵਾਸਤੇ ਆਪਾਂ ਏਕਾ ਕਰੀਏ ਔਰ ਮਿਲ ਕੇ ਚੱਲੀਏ ਸਾਰੇ, ਤਾਂ ਕਿ ਕੋਈ ਸਾਡੇ ਹੱਕ ਨਾ ਖੋਹ ਸਕੇ। ਨਿੱਕੀਆਂ ਨਿੱਕੀਆਂ ਗੱਲਾਂ ਦੇ ਗਿਲੇ ਸ਼ਿਕਵੇ ਆਪਣੇ ਪਿੰਡਾਂ ਸ਼ਹਿਰਾਂ 'ਚ ਹੁੰਦੇ ਨੇ, ਇਹਨਾਂ ਨੂੰ ਆਪਾਂ ਭੁਲਾਈਏ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਹਰ ਪਿੰਡ ਹਰ ਸ਼ਹਿਰ ਦੇ ਵਿੱਚ ਜਾ ਕੇ, ਜਿੱਥੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਆਪਣੇ ਆਪ ਨੂੰ ਆਪਾਂ ਜ਼ਿੰਮੇਵਾਰੀ ਸਮਝੀਏ, ਆਪਣੀ ਨਵੀਂ ਜਨਰੇਸ਼ਨ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਈਏ, ਨਸ਼ੇ ਵਿਸ਼ਿਆਂ ਤੋਂ ਬਚਾਈਏ, ਅੰਮ੍ਰਿਤ ਛਕਾ ਕੇ ਉਹਨਾਂ ਨੂੰ ਸਿੰਘ ਸਜਾਈਏ, ਗੁਰੂ ਦੀ ਸਿੱਖਿਆ ਦਈਏ, ਗੁਰੂ ਕੇ ਵਜ਼ੀਰ ਸਾਹਿਬਾਨਾਂ ਦੇ ਕੋਲੇ ਆਥਣ ਤੜਕੇ ਹਾਜ਼ਰੀਆਂ ਲਵਾਉਣ ਸਾਡੇ ਬੱਚੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਤਤਪਰ ਹੋ ਕੇ ਕਲਗੀ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਪੁੱਤਰ ਬਣ ਕੇ ਆਪਣੇ ਹੱਕਾਂ ਤੇ ਪਹਿਰਾ ਦਈਏ, ਤਾਂ ਕਿ ਪੰਜਾਬ ਦੀ ਧਰਤੀ ਵੱਲ ਕੋਈ ਲੁਟੇਰਾ, ਜਿਵੇਂ ਪਹਿਲਾਂ ਆਉਂਦੇ ਰਹੇ ਆ, ਸਾਡੇ ਬਜ਼ੁਰਗਾਂ ਨੇ ਅਬਦਾਲੀ ਵਰਗਿਆਂ ਦੇ ਨੱਕ ਮੋੜੇ ਆ, ਤੇ ਇਸ ਕਰਕੇ ਸਾਡੇ ਅੱਜ ਹੱਕਾਂ ਤੇ ਜਿਹੜੇ ਡਾਕੇ ਵੱਜ ਰਹੇ ਆ, ਇਹਨਾਂ ਨੂੰ ਰੋਕਣ ਵਾਸਤੇ ਲੋੜ ਹੈ ਕਿ ਸਮਾਂ ਮੰਗ ਕਰਦਾ ਆਪਾਂ ਸਾਰੇ ਇੱਕ ਹੋਈਏ, ਨਿੱਕੀਆਂ ਨਿੱਕੀਆਂ ਗੱਲਾਂ ਦੇ ਗਿਲੇ ਸ਼ਿਕਵੇ ਭੁਲਾਈਏ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ ਜੀ। ਇਹਨਾਂ ਹੀ ਸ਼ਬਦਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ, ਬਾਬਾ ਜੀ ਦਾ, ਗੁਰੂ ਗ੍ਰੰਥ ਸਾਹਿਬ ਦੇ ਵਜ਼ੀਰ ਸਾਹਿਬ ਦਾ, ਗੁਰੂ ਘਰ ਦੀ ਕਮੇਟੀ ਸਮੁੱਚੀ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਖਿਮਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ।